ਦੋਸਤੋ, ਸਮਾਣਾ ਦੇ ਨੇੜਲੇ ਭਿੰਡਰ ਕਲੋਨੀ ਦੇ ਵਿੱਚੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿੱਥੇ ਕਿ ਅੱਜ ਸਵੇਰ ਦਾ ਸੂਆ ਟੁੱਟਿਆ ਹੋਇਆ ਹੈ ਔਰ ਸਾਨੂੰ ਹੁਣੇ ਕਾਲ ਆਈ ਔਰ ਅਸੀਂ ਮੌਕੇ ਤੇ ਪਹੁੰਚੇ। ਹੁਣੇ ਜਸਟ ਜਿਹੜੀ ਜੇਸੀਬੀ ਇੱਥੇ ਪਹੁੰਚੀ ਏ, ਆਪਾਂ ਗੱਲਬਾਤ ਕਰਨ ਦੀ ਇੱਥੇ ਕੋਸ਼ਿਸ਼ ਵੀ ਕਰਦੇ ਹਾਂ ਜਿਹੜੇ ਕੋਈ ਇੱਥੇ ਅ, ਮੌਕੇ ਤੇ ਆਫੀਸਰ ਸਾਹਿਬਾਨ ਪਹੁੰਚੇ ਨੇ। ਵੀ ਤੁਸੀਂ ਦੇਖੋ, ਕਾਫੀ ਜ਼ਿਆਦਾ ਪਾੜ ਜਿਹੜਾ ਹੈ ਉਹ ਪੈ ਚੁੱਕਾ ਹੈ ਔਰ ਤਸਵੀਰਾਂ ਦੇ ਵਿੱਚ, ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਔਰ ਜਿਹੜਾ ਅ, ਕਿਤੇ ਨਾ ਕਿਤੇ ਜੇਸੀਬੀ ਮਸ਼ੀਨ ਹੈ, ਉਹ ਪਾੜ ਨੂੰ ਹੁਣ ਕਿਸ ਤਰ੍ਹਾਂ ਦੇ ਨਾਲ ਜਿਹੜਾ ਭਰਦੀ ਏ, ਦੇਖਣਾ ਇਹ ਹੋਵੇਗਾ। ਮੌਕੇ ਤੇ ਆਪਾਂ ਅ, ਜਿਹੜੀ ਗੱਲਬਾਤ ਇੱਥੇ ਕਰਨ ਦੀ ਕੋਸ਼ਿਸ਼ ਕਰਾਂਗੇ, ਨਾਲ ਡੇਰਾ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਹੋਰ ਵੀ ਜਿਹੜੇ ਇੱਥੇ ਆਫੀਸਰ ਸਾਹਿਬਾਨ ਆਏ ਨੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਸੁਰਿੰਦਰ ਕੁਮਾਰ ਜੀ।
ਸੁਰਿੰਦਰ ਜੀ, ਤੁਸੀਂ ਮੌਕੇ ਦੇ ਆਫੀਸਰ ਹੋ ਇੱਥੇ ਔਰ ਪਹੁੰਚੇ ਹੋ, ਤੁਹਾਨੂੰ ਕਦੋਂ ਪਤਾ ਲੱਗਾ ਜਿਹੜਾ ਸੂਆ ਇਹ ਟੁੱਟ ਗਿਆ?
ਹਾਂਜੀ ਹਾਂਜੀ। ਇਹ ਨਾ ਜੀ ਸਾਡੀ ਟੀਮ ਕੋਲ ਇਨਫੋਰਮੇਸ਼ਨ ਪਹੁੰਚੀ ਸੀਗੀ ਸਵੇਰੇ।
ਕਿੰਨੇ ਕੋਲ?
ਅਮ, ਤਕਰੀਬਨ ਟਾਈਮ ਹੋਣਾ ਸੱਤ ਸਾਢੇ ਸੱਤ ਦਾ।
ਓਕੇ।
ਹਾਂਜੀ ਹਾਂ, ਤੇ ਉਸ ਤੋਂ ਬਾਅਦ ਅਸੀਂ ਹੈੱਡ ਤੋਂ ਪਾਣੀ ਬੰਦ ਕਰਾਇਆ ਜੀ ਤਾਰ ਦੇ ਕੇ ਆਫੀਸ਼ੀਅਲੀ।
ਇਹਦਾ ਹੈੱਡ ਨਹਿਰ ਦਾ ਜੇ ਜਾਣਨਾ ਦੀ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਇਹਦਾ ਹੈੱਡ ਕਿੱਥੇ ਕਿੱਥੋਂ ਪਾਣੀ ਬੰਦ ਕਰਵਾਇਆ?
ਇਹ ਪਾਣੀ ਆਉਂਦਾ ਜੀ ਫਤਿਹਪੁਰ ਤੋਂ, ਫਤਿਹਪੁਰ ਹੈੱਡ ਪੈਂਦਾ ਸਾਡਾ।
ਉੱਥੋਂ ਜਿਹੜਾ ਪਾਣੀ ਤੁਸੀਂ ਬੰਦ ਕਰਵਾਇਆ ਤਾਂ ਹੀ ਘਟਿਆ ਪਾਣੀ?
ਬੰਦ ਕਰਾਇਆ ਜੀ। ਹਾਂਜੀ, ਅਪਰੋਕਸੀਮੇਟਲੀ ਉਹ ਪੰਜ ਕਿਲੋਮੀਟਰ ਪੈ ਜਾਂਦਾ ਇੱਥੋਂ।
ਮੌਕੇ ਤੇ ਜਿਹੜਾ ਫੌਰੀ ਤੌਰ ਤੇ ਤੁਸੀਂ ਪਾਣੀ ਬੰਦ, ਓਕੇ, ਉਸ ਤੋਂ ਬਾਅਦ ਫਿਰ ਤੁਸੀਂ ਇੱਥੇ ਕਿੰਨੇ ਕੁ ਵਜੇ ਪਹੁੰਚੇ?
ਪਾਣੀ ਬੰਦ ਕਰਾਇਆ ਕੋਰੀਡੋਰ। ਹਾਂਜੀ। ਮੈਂ ਮੈਨੂੰ ਇੱਕ ਡੇਢ ਘੰਟਾ ਹੋ ਗਿਆ ਜੀ ਇੱਥੇ ਆਏ ਨੂੰ, ਤੇ ਅਸੀਂ ਮਸ਼ੀਨ ਅਰੇਂਜ ਕਰੀ ਇੱਥੋਂ ਲੋਕਲੀ। ਮਸ਼ੀਨ ਪਹਿਲਾਂ ਮਿਲ ਨਹੀਂ ਸੀ ਰਹੀ, ਫਿਰ ਮਸ਼ੀਨ ਤੇ ਸਾਡਾ ਕੰਮ ਚੱਲ ਰਿਹਾ, ਉੱਥੋਂ ਮਸ਼ੀਨ ਮੰਗਾਈ ਅਸੀਂ ਨੇ।
ਵੈਸੇ ਮਸ਼ੀਨ ਤੋਂ ਬਿਨਾਂ ਤੁਸੀਂ ਆਏ ਸੀ ਵੈਸੇ?
ਹਾਂਜੀ ਹਾਂ, ਅਸੀਂ ਇੱਥੇ ਹੀ ਹਾਂ। ਹਾਂਜੀ।
ਜੀ, ਔਰ ਹੁਣ ਕਿੰਨੇ ਕੁ ਟਾਈਮ ਦੇ ਵਿੱਚ ਜਿਹੜਾ ਪਾੜ ਹੈ ਇਹ ਪੂਰਾ ਜਾਂਦਾ?
ਇਹ ਪਾੜ ਹੁਣ ਅਸੀਂ ਪਹਿਲਾਂ ਕੋਸ਼ਿਸ਼ ਕਰਾਂਗੇ ਜੀ ਬੰਨ ਲਵਾ ਕੇ ਪਿਛਲਾ ਪਾਣੀ ਰੋਕਿਆ ਜਾਵੇ, ਤੇ ਉਸ ਤੋਂ ਬਾਅਦ ਜੇ ਮਿੱਟੀ ਦੀ ਜ਼ਰੂਰਤ ਪੈਂਦੀ ਮਿੱਟੀ ਮੰਗਾਵਾਂਗੇ ਟਰਾਲੀਆਂ ਨਾਲ, ਤੇ ਨਹੀਂ ਇੱਥੋਂ ਲੋਕਲੀ ਮਿੱਟੀ ਅਰੇਂਜ ਕਰ ਲੈਂਦੇ ਹਾਂ।
ਓਕੇ। ਔਰ ਲੱਗਦਾ ਨਹੀਂ ਵੀ ਅੱਗੇ ਨੂੰ ਵੀ ਕੋਈ ਇਦਾਂ ਦਾ ਕੋਈ ਨਾ?
ਨਹੀਂ ਜੀ ਨਹੀਂ, ਕੋਸ਼ਿਸ਼ ਕਰਾਂਗੇ ਵੀ ਅੱਗੇ ਤੋਂ ਇਦਾਂ ਦੀ ਅਣਸੁਖਾਵੀਂ ਘਟਨਾ ਕੋਈ ਨਾ ਹੋਵੇ, ਬਟ ਕੋਈ ਦਿੱਕਤ ਨਹੀਂ ਜੀ, ਲੋਕਾਂ ਦਾ ਸਹਿਯੋਗ ਹੈ।
ਬਹੁਤ ਬਹੁਤ ਧੰਨਵਾਦ।
ਤੇ ਧੰਨਵਾਦ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਸਵਰਨ ਸਿੰਘ।
ਸਵਰਨ ਸਿੰਘ ਜੀ, ਅਹ ਤੁਹਾਨੂੰ ਕਿੱਦਾਂ ਪਤਾ ਲੱਗਾ ਜਿਹੜੀ ਤੁਸੀਂ ਇਨਫੋਰਮੇਸ਼ਨ ਆਫੀਸਰ ਸਾਹਿਬਾਨਾਂ ਨੂੰ ਦਿੱਤੀ, ਸੂਆ ਟੁੱਟਣ ਬਾਰੇ ਤੁਹਾਨੂੰ ਕਦੋਂ ਪਤਾ ਲੱਗਾ?
ਸਾਡੀ ਨਹਿਰ ਦੀ ਵਾਰੀ ਲੱਗਦੀ ਰਾਤ ਨੂੰ ਦੋ ਕੁ ਵਜੇ ਜੀ।
ਜੀ।
ਉਹ ਅਸੀਂ ਜਦੋਂ ਇੱਥੇ ਆਏ ਪਾਣੀ ਵੇਖਿਆ, ਜਦੋਂ ਇੱਥੇ ਡੇਰੇ ਤੇ ਆ, ਸਾਹਮਣਾ ਡੇਰਾ ਆਪਣਾ ਨੇੜੇ।
ਔਰ ਕਿੰਨੇ ਕੁ ਵਜੇ ਦਾ ਟਾਈਮ ਸੀ?
ਉਹ ਤਕਰੀਬਨ ਚਾਰ ਕੁ ਦਾ ਟਾਈਮ ਸੀ ਜੀ।
ਔਰ ਉਸ ਟਾਈਮ ਸੂਆ ਜਿਹੜਾ ਟੁੱਟਿਆ ਹੋਇਆ?
ਟੁੱਟਿਆ ਪਿਆ, ਪਾਣੀ ਦੀ ਆਵਾਜ਼ ਆ ਰਹੀ ਸੀ। ਜਦੋਂ ਅਸੀਂ ਦੇਖਿਆ ਸੂਆ ਟੁੱਟਾ ਸੀ, ਫਿਰ ਫੋਨ ਲਾਇਆ ਜੀ। ਪਹਿਲਾਂ ਮੇਰੇ ਕੋਲ ਫੋਨ ਆਇਆ ਨਹੀਂ ਸੀ। ਫਿਰ ਜੇਈ ਸਾਹਿਬ ਦਾ ਵੀ ਨੰਬਰ ਹੈਗਾ ਸੀ।
ਇਹਨਾਂ ਦਾ ਜੇਈ ਸਾਹਿਬ ਦਾ ਨੰਬਰ ਤੁਹਾਡੇ ਕੋਲ ਸੀ?
ਮੈਂ ਉਹ ਸ਼ਮਸ਼ੇਰ ਸਿੰਘ ਇਹਨਾਂ ਦਾ ਮੁਲਾਜ਼ਮ ਹੈ ਜੀ ਇੱਥੇ ਧਨੇਠੇ ਬਿਜਲੀ ਬੋਰਡ ਇੱਥੇ, ਕੋਠੀ 'ਚ, ਉਹਨੂੰ ਫੋਨ ਲਾਇਆ ਜੀ, ਫਿਰ ਉਹ ਵਿਚਾਰੇ ਉਸੇ ਟਾਈਮ ਹੀ ਆ ਗਏ ਨੇ ਇੱਥੇ।
ਹੂੰ ਓਕੇ।
ਹਾਂਜੀ ਹਾਂ।
ਸੋ ਮੈਂ ਕਿਤੇ ਨਾ ਕਿਤੇ ਪੁੱਛਣਾ ਚਾਹਾਂਗਾ ਅਹ ਸਰਦਾਰ ਸਾਹਿਬ, ਜਿੱਦਾਂ ਇਹ ਪਾਣੀ ਚੱਲ ਰਿਹਾ ਔਰ ਅੱਜ ਕੱਲ੍ਹ ਦਾ ਟਾਈਮ ਹੈ ਬਿਜਾਈ ਦਾ, ਝੋਨੇ ਦੀ ਦਾ, ਕੀ ਕੋਈ ਇਹਦਾ ਕੋਈ ਪਾਣੀ ਜ਼ਿਆਦਾ ਨਾਲ ਕੋਈ ਨੁਕਸਾਨ ਤਾਂ ਨਹੀਂ ਹੁੰਦਾ?
ਹਾਂਜੀ, ਨੁਕਸਾਨ ਹੈਗਾ ਵੀ ਹੈ ਜੀ, ਜੀਰੀ ਹੁਣ ਜਿੱਥੋਂ ਪਾਣੀ ਪਿਆ ਮਰ ਵੀ ਗਈ, ਉਹ ਉੱਥੇ ਦੁਬਾਰਾ ਵੀ ਲਾਉਣੀ ਪਏਗੀ, ਨੁਕਸਾਨ ਹੈਗਾ ਵੀ ਹੈ।
ਕਿੰਨਾ ਕੁ ਕਿੰਨਾ ਕੁ ਨੁਕਸਾਨ, ਜਿੱਦਾਂ ਸੌ ਪਰਸੈਂਟ ਦੀ ਗੱਲ ਕਰੀਏ, ਸੌ ਪਰਸੈਂਟ ਵਿੱਚ ਕਿੰਨਾ ਕੁ ਨੁਕਸਾਨ ਹੋਣਾ?
ਨਹੀਂ ਚਲੋ ਇੰਨਾ ਤਾਂ ਨਹੀਂ ਗਾ ਜ਼ਿਆਦਾ ਕੋਈ ਨੁਕਸਾਨ ਆ, ਥੋੜਾ ਬਹੁਤਾ ਹੀ, ਮਾੜਾ ਮੋਟਾ ਹੀ, ਉਹ ਤਾਂ ਦੁਬਾਰਾ ਉੱਥੇ ਪੇਡੇ ਲੱਗ ਜਾਣਗੇ ਜੀ।
ਹੂੰ ਥੋੜਾ ਥੋੜਾ ਬਚਾ ਰਹਿ ਗਿਆ ਫਿਰ।
ਹਾਂਜੀ, ਬਚਾਅ ਹੈ ਜੀ। ਹਾਂਜੀ।
ਸੋ ਕਿਤੇ ਨਾ ਕਿਤੇ ਹੁਣ ਜਿਹੜੀ ਸਥਿਤੀ ਤੁਹਾਨੂੰ ਲੱਗਦਾ ਸਹੀ ਹੈ ਸਰ?
ਹਾਂਜੀ, ਹੁਣ ਸਹੀ ਹੈ ਜੀ, ਹੋ ਗਿਆ ਸਹੀ, ਹੁਣ ਪਾਣੀ ਆ ਗਿਆ ਨੇ, ਅਫਸਰ ਆ ਗਏ ਨੇ।
ਸੋ ਹੁਣ ਤੁਸੀਂ ਵਧੀਆ ਤਰੀਕੇ ਦੇ ਨਾਲ ਕੋਲ ਖੜ ਕੇ ਜਿਹੜਾ ਜ਼ਿੰਮੇਵਾਰੀ ਨਾਲ, ਸੋ ਸਾਡੀ ਵੀ ਬੇਨਤੀ ਹੈ ਵੀ ਉਹ ਕਰਵਾ ਦਿਓ ਪਲੀਜ਼, ਹੈ ਨਾ ਜੀ?
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਸੋ ਬਹੁਤ ਬਹੁਤ ਧੰਨਵਾਦ ਜੀ ਸਵਰਨ ਜੀ, ਓਕੇ।